ਅਕਾਲ ਜੀ ਸਾਰਿਆਂ ਨੂੰ, ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ। ਆਪਾਂ ਲਾਉਣੇ ਆ ਕੋਰ ਤੇ ਰੇਹ ਰੂ ਸਾਰਾ ਕੁਝ ਪਾਈ ਜਾਂਦਾ ਉਵੇਂ, ਤੇ ਮੋਟਰ ਦਾ ਭਈਆ ਲਾ ਕੇ ਆਉਣੇ ਆ। ਮਾਈਕੋ ਰਾਜਾ ਤੇ ਫਿਊਰੋਡਾਨ ਤੇ ਸਲਫਰ ਸਿੰਜੈਂਟਾ ਦਾ। ਆ ਫਿਊਰੀ ਪਾਈ ਜਾਂਦੇ ਆ, ਕਿਹੜੀ ਇਹ ਫਿਊਰੋ 9 ਕੇ ਕਿਹੜੀ ਹੁੱਕ ਦੀ ਆ। ਆਪਾਂ ਮੋਟਰ ਚਲਾਈਏ। ਅੱਧਾ ਅੱਧਾ ਗੱਟਾ DAP ਤੇ ਆਪਣੇ ਦੂਜੀ ਪਾਉਣੇ ਹੈਗੇ ਗੱਟਾ ਗੱਟਾ ਯੂਰੀਆ। ਆ ਗਿਆ ਅਮਰਜੀਤ ਸਿੰਘ। ਲਓ ਵੀ ਮੋਟਰ ਚਲਾਤੀ ਆਪਾਂ, ਲਾਦਾ ਭਈਆ ਤੇ ਉਮੀ ਉਧਰ ਰੇਹ ਸਿੱਟੀ ਜਾਂਦਾ। ਇੰਨੇ ਪਾਣੀ ਪੈਣ ਲੱਗ ਜੂਗਾ ਅੱਗੇ ਅੱਗੇ। ਉਹ ਉਹਨੇ ਅੱਧਾ ਕਿੱਲਾ ਸਿੱਟਤੀ, ਇੰਨੇ ਉਹ ਕਿਆਰੇ ਚ ਲਾਉਣੇ ਆ ਤੇ ਇੰਨੇ ਦੂਜੇ ਸਿੱਟ ਦੂਗਾ। ਫਿਊਰੀ ਤੇ ਮਾਈਕੋ ਰਾਜਾ ਰੇਹ ਨਾਲ ਆਇਆ ਸੀ ਜਿਹੜਾ, ਤੇ ਉਹ ਪਾਈ ਜਾਂਦੇ ਆ। ਤੇ ਫਿਊਰੀ 10 ਕਿਲੋ ਕਿੱਲੇ ਦੀ ਤੇ ਅੱਧਾ ਗੱਟਾ DAP ਤੇ ਗੱਟਾ ਯੂਰੀਆ। ਆਹ ਪਾਈਪ ਵੀ ਲੀਕ ਆ ਪਾਸੇ ਵਾਲੀ, ਇਹਦੇ ਉੱਤੇ ਪੱਤਾ ਨਵਾਂ ਲਾਉਣ ਵਾਲਾ ਏ, ਥੋੜੇ ਟਾਈਮ ਦਾ ਹੀ ਉੱਤੋਂ ਗਲਿਆ ਪਿਆ ਗੱਟਾ ਜਾਂ। ਤੇ ਉਧਰ ਉਹਨਾਂ ਦਾ ਨੱਕਾ ਵੀ ਬਹੁਤ ਲੀਕ ਕਰੀ ਜਾਂਦਾ ਆ। ਆਪਾਂ ਉਹ ਕਣਕ ਜਿਹੜੇ ਉਹਦੇ ਲਾ ਗਏ ਸੀ, ਦੇਖੋ ਬਦਲ ਗਿਆ ਨਾ ਰੰਗ। ਅੱਧਾ ਅੱਧਾ ਗੱਟਾ DAP ਦਾ, ਗੱਟਾ ਗੱਟਾ ਯੂਰੀਆ ਦਾ ਮਾਰਿਆ ਵਿੱਚ, ਦਿਨਾਂ 'ਚ ਹੀ ਰੰਗ ਬਦਲਦਾ। ਹੁਣ ਕਰਦੇ ਆ ਜੇ ਕੱਖ ਵਾਲੀ ਸਪਰੇਅ ਕਰਾਉਣੇ ਹੈਗੇ, ਜਾਂ ਤਾਂ ਆਪ ਹੀ ਕਰ ਦਾਂਗੇ, ਨਹੀਂ ਪੁੱਛਦੇ ਆ ਜੇ ਕਿਰਾਏ ਵਾਲਾ ਵਿਹਲਾ ਹੋਇਆ ਤਾਂ ਚਾਰ ਢੋਲੀਆਂ ਪੈਣਗੀਆਂ, ਪਾਣੀ ਕੋਲੇ ਅੱਜ। ਤੇ ਚੱਲਦੇ ਆ ਆਪਾਂ ਉਧਰ ਨੂੰ। ਮੋਟਰ ਪਾਣੀ ਤਾਂ ਸਹੀ ਦੇਈ ਜਾਂਦੀ ਹੈਗੀ। ਖਾਲ ਵੀ ਸਹੀ ਆ ਤੇ ਇਹਦੀ ਕੇਬਲ ਜੀ ਦੇ ਨਾਲ ਮਿੱਟੀ ਲਾਉਣ ਵਾਲੀ ਆ ਯਾਰ। ਚੱਲੀ ਜਾਂਦਾ, ਉਧਰੋਂ ਬਾਂਦਰ ਵੀ ਆ ਗਏ ਤੇ ਉਹ ਕਿਆਰਾ ਵੀ ਲੱਗਣ ਵਾਲਾ। ਅਸੀਂ ਅਗਲਾ ਗੱਟਾ ਖੋਲੀ ਜਾਂਦਾ ਉਵੇਂ। ਤੇ ਪੌਣਾ ਕੁ ਗੱਟਾ ਪਾ ਕੇ ਗੱਟਾ ਯੂਰੀਆ ਦਾ। ਆਹ ਰੇਹ ਨਾਲ ਆਏ ਸੀ ਚਾਰ ਪੰਜ ਪੈਕਟ ਜੇ। ਯੂਰੀਆ ਲਿਆਏ ਸੀ ਪਹਿਲਾਂ, ਉਹ ਪਾਵਾਂਗੇ, ਬਾਕੀ ਫਿਊਰੀ ਆ, ਹੁੱਕ ਕੰਪਨੀ ਦੀ ਫਿਊਰੀ ਆ।
ਯੂਰੀਆ, DAP, fury ਤੇ ਆ ਮਾਈਕੋ ਰਾਜਾ ਇਹ ਰਲਾ ਕੇ ਪਾਈ ਜਾਂਦੇ ਆ ਇਹ 'ਚ ਕਣਕ 'ਚ। ਕੋਰ ਲਾਉਣੀ ਸ਼ੁਰੂ ਕਰਤੀ ਵੀ ਆਪਾਂ, ਜਿੱਦੇ ਇਹ 'ਚ ਲਾਇਆ ਉਦੋਂ ਹੀ ਕਰਤੀ ਸੀ ਪਹਿਲਾਂ ਵਾਲੇ ਵਲੌਗ 'ਚ। ਉਹ ਪਰਲੇ 'ਚ ਲੱਗੀ ਜਾਂਦਾ ਪਾਣੀ, ਉਹ 'ਚ ਇਹ 'ਚ ਲਾਉਣਾ ਸ਼ੁਰੂ ਕਰਦੇ ਹਾਂ ਹੁਣ। ਉਹ ਪਹਿਲਾਂ ਸਿਰੇ ਵਾਲੇ ਕਿਆਰੇ ਲਾਵਾਂਗੇ ਦੋ। DAP, urea, fury 10-10 kilo ਕਿੱਲੇ ਦੀ। ਖਾਲ ਆਉਂਦਾ ਭਰਿਆ ਤੇ ਆਪਾਂ ਉਧਰ ਨੱਕਾ ਕਰਿਆ ਹੀ ਏ, ਨੱਕਾ ਬੰਨਾ ਕਰਿਆ ਹੀ ਏ, ਫਿਰ ਇੱਧਰ ਆ ਫੱਟੀ ਚੱਕ ਦਾਂਗੇ ਜਦੋਂ ਕਿਆਰਾ ਲੱਗ ਗਿਆ ਉਧਰ। ਲਓ ਵੀ ਕਿਆਰਾ ਆਹ ਲੱਗਣ ਵਾਲਾ ਹੈਗਾ, ਉਹ ਦੌੜੀਆਂ ਜਿਹੀਆਂ ਰਹਿੰਦੀਆਂ, ਦੇਖਦੇ ਹਾਂ। ਇਧਰੋਂ ਆ ਦੌੜੀ ਜੀ ਆ ਰਹਿ ਗਈ, ਮਾਰ ਕੇ ਭਰ ਕੇ ਲੱਗ ਹੀ ਜਾਣ ਦੇ ਦੌੜੀਆਂ ਜਿਹੀਆਂ, ਫੇਰ ਹੀ ਬੰਦ ਕਰਾਂਗੇ। ਉਧਰ ਚੂਹਿਆਂ ਨੇ ਚੁਗ ਲਈ ਸੀ, ਜੱਸੂ ਇੱਕ ਛਟੀਆਂ ਦੀ ਟਰਾਲੀ ਲਾ ਗਿਆ ਇੱਧਰ, ਤਾਂ ਚੂਹੇ ਵਾਲੇ ਹੋ ਗਏ। ਦਵਾਈ ਤਾਂ ਪਾਈ ਸੀ। ਇਧਰੋਂ ਤਾਂ ਗਿਆ ਭਰ ਸਾਰਾ। ਹੁਣ ਇਹ ਤੋਂ ਬਾਅਦ ਵੱਢਾਂਗੇ ਪਰਾਂ। ਇਹਨੇ ਆਹ ਦੋਗੀ ਚ ਚੜ੍ਹ ਜੂਗਾ, ਕਣਕ ਸਿੱਟੀ ਇੱਥੇ। ਇਧਰੋਂ ਗਿਆ ਲੱਗ, ਉਹ ਰਹਿ ਗਈ, ਵੱਢਦੇ ਆ ਜਾ ਕੇ। ਲਓ ਜੀ ਪਾਣੀ ਵੱਢਤਾ ਇੱਧਰ, ਉਹ ਲੱਗ ਗਿਆ ਕਿਆਰਾ, ਉਧਰ ਲਾਤਾ ਆਪਾਂ ਢੱਕ। ਫਿਰ ਇਹ ਵੀ ਆਹ ਕਿਆਰਾ ਰਹਿ ਗਿਆ ਇੱਕ, ਤੇ ਦੇਖਦੇ ਆਂ ਗਾਹਾਂ ਵੱਟ ਵੁੱਟ ਤਾਂ ਨੀ ਟੁੱਟਦੀ। ਛੱਡਤਾ ਪਾਣੀ, ਉਹਦਾ ਖਾਲ ਚੋਂ ਮਿੱਟੀ ਕੱਢੀ ਆ ਜਿਹੜੀ ਰੇਗੀ ਜਿਹੀ ਆਈ ਸੀ ਮੀਂਹਾਂ ਵੇਲੇ, ਵੱਟ ਦੇ ਨਾਲ ਲਾਤੀ ਢਲ ਕੇ, ਵੱਟ ਤਾਂ ਤੁਰਨ ਵਾਲੀ ਬਣਾਤੀ ਵਧੀਆ। ਪਾਣੀ ਇੱਥੋਂ ਕੇਰਾਂ ਦਾਬ ਲੱਗੂਗੀ, ਪੈਪ ਆ ਗਈ 10 ਇੰਚੀ, ਮੋਟਰ ਦਾ ਤਾਂ ਟਪਾਈ ਜਾਂਦੀ ਹੈਗਾ, ਉਹ ਖਾਲ ਭਰਿਆ ਪਿਆ ਸੀਗਾ, ਇੱਕਦਮ ਆ ਗਿਆ ਪਾਣੀ, ਖਾਲ ਦੀ ਦਾਬ ਬਣ ਗਈ। 2-3 ਕਿੱਲੇ ਲੰਮਾ ਖਾਲ ਭਰਿਆ ਪਿਆ ਸੀ, ਉਹ ਤਾਂ ਟੱਪੀ ਜਾਊਗਾ।
ਆਹ ਕਿਆਰੇ ਲਾ ਕੇ ਦੋ ਫਿਰ ਲੰਮੇ ਰਹਿ ਜਾਣਗੇ। ਇੱਧਰਲੇ ਦੋਨੇ ਕਿਆਰੇ ਲੱਗ ਗਏ ਮਧਰੇ, ਲੰਮੇ ਕਿਆਰੇ 'ਚ ਛੱਡਤਾ, ਉਹ ਲੰਮਾ ਅੱਜ ਲੱਗਣਾ ਤਾਂ ਹੈ ਨਹੀਂ। ਹੁਣ ਤਿੰਨ ਕਿਆਰੇ ਲੰਮੇ ਰਹਿ ਗਏ, ਉਹ ਕਿਆਰੇ ਚੱਲੀ ਜਾਂਦਾ ਲੰਮੇ 'ਚ। ਅੱਜ ਲੰਮਾ ਲੱਗਣਾ ਨਹੀਂ, ਕੱਲ੍ਹ ਨੂੰ ਤਿੰਨੇ ਲੱਗ ਜਾਣਗੇ ਸ਼ਾਇਦ, ਜੇ ਰਿਹਾ ਤਾਂ ਮਾੜਾ ਮੋਟਾ ਰਹੂਗਾ। ਇਹ ਚੱਲੀ ਜਾਂਦਾ, ਦੋ ਢੱਕ ਖੋਲ੍ਹਣਾ ਪੈ ਗਿਆ ਮਗਰਲਾ ਵੀ, ਉਹ ਸਾਨੂੰ ਦਵਾਈ ਘੋਲਣ ਨੂੰ ਚਾਹੀਦਾ ਸੀ। ਇੱਥੇ ਸਪਰੇਅ ਕਰੀ ਜਾਂਦੇ ਆਪਾਂ ਐਲ ਗ੍ਰਿਪ, ਟੌਪਕ ਤੇ ਲੀਡਰ ਮਿਲਾ ਕੇ। ਤਿੰਨ ਕਿੱਲਿਆਂ ਮਗਰ ਇੱਕ ਕਿੱਲੇ ਦੀ ਲੀਡਰ ਤੇ ਐਲ ਗ੍ਰਿਪ ਤੇ ਟੌਪਕ ਉਸ ਹਿਸਾਬ ਨਾਲ ਹੀ। ਇਹ 'ਚ ਗੁੱਲੀ ਡੰਡਾ ਵਾਹਵਾ ਹੋ ਰਿਹਾ ਹੈਗਾ, ਗੁੱਲੀ ਡੰਡਾ ਬਾਥੂ ਸਾਰਾ ਜੁਗਾੜ ਹੀ ਹੋ ਰਿਹਾ। ਪਾਣੀ ਦੂਜਾ ਲੱਗ ਗਿਆ ਇਹਨੂੰ। ਤੇ ਹੁਣ ਇਹ 'ਚ ਮੈਂ ਕਿਹਾ ਅੱਜ ਟਾਈਮ ਬਚਿਆ ਸੀ, ਰੇਹ ਪਾ ਕੇ ਤੇ ਢੋਲੀ ਲਿਆਇਆ ਮੈਂ, ਮੰਮੀ ਕਹਿੰਦਾ ਕਰ ਹੀ ਦਿੰਦੇ ਹਾਂ। ਐਲ ਗ੍ਰਿਪ, ਟੌਪਕ ਤੇ ਲੀਡਰ ਇਹ 'ਚ ਢੱਕ 'ਚ ਘੋਲੀ ਆ, ਤਾਂਹੀਓ ਢੱਕ ਖੋਲ੍ਹ ਕੇ ਲਿਆਂਦਾ, ਉਹ ਦੋ ਕਿਆਰਿਆਂ 'ਚ ਚੱਲੀ ਜਾਂਦਾ। ਮੈਂ ਚੱਲ ਕਿਆਰਾ ਲੱਗਣਾ ਤਾਂ ਹੈ ਨਹੀਂ, ਦੋਨਾਂ 'ਚ ਚੱਲਣ ਦੇ, ਫਿਰ ਬਾਅਦ 'ਚ ਜਾਂਦੇ ਹੋਏ ਲਾ ਜਾਂਗੇ ਢੱਕ। ਵਾਹਵਾ ਹੋ ਰਿਹਾ, ਊਂ ਪਿਆ ਤਾਂ ਹਜੇ ਗਿੱਲਾ ਹੀ ਸੀ, ਪਰ ਮੈਂ ਚੱਲ ਅੱਜ ਕਰਾਈ ਦਈਏ, ਕੱਲ੍ਹ ਨੂੰ ਤੂੜੀ ਤਾੜੀ ਢੋਵਾਂਗੇ। ਨਾਲੇ ਦਵਾਈ ਪਾਈ ਆ, ਚੂਹੇ ਜੇ ਹਜੇ ਵੀ ਨਹੀਂ ਹਟਦੇ। ਦਵਾਈ ਪਾਈ ਤੋਂ ਬਾਅਦ ਵੀ ਵਾਹਲੇ ਚੂਹੇ ਆ ਨਹਿਰ ਦਾ ਕਰਕੇ ਨਾ ਨਾਲ। ਇੱਥੇ ਉਹ ਕਿੰਨਾ ਲੀਕ ਆ ਨੱਕਾ, ਗੋਗੜੀ ਗਏ ਪਾਈਪ ਲੈਣ, ਉੱਧਰ ਰੋਹੀ ਲਾਈ ਜਾਂਦੇ ਮੈਨੂੰ ਲੱਗਦਾ, ਬਾਹਲਾ ਲੀਕ ਆ। ਆਪਣਾ ਇੱਧਰ ਚੱਲੀ ਜਾਂਦੀ ਆ, ਕਿੰਨਾ ਪਾਣੀ ਤਾਂ ਇਹਦਾ ਹੀ ਆਈ ਜਾਂਦਾ ਗਾ, ਤਾਂਹੀਓ ਸਾਨੂੰ ਇੱਥੇ ਬੰਨਾ ਲਾਉਣਾ ਪੈਂਦਾ ਗੱਟਿਆਂ ਦਾ, ਨਹੀਂ ਕਣਕ ਖਰਾਬ ਹੋ ਜਾਂਦੀ ਹੈਗੀ। ਇਹ ਹਰਦੀਪ ਕਹਿਣੇ ਲਾਇਆ ਸੀ, ਵਧੀਆ ਕੰਮ ਆ ਗਿਆ। ਪਰਾਂ ਤੋਂ ਆਈ ਜਾਂਦਾ ਪਾਣੀ, ਜਾਂਦਾ ਨਹੀਂ ਪਰਾਂ। ਜਦੋਂ ਪਾਣੀ ਲੱਗ ਗਿਆ ਆਪਣੀ ਕੋਰ ਸਾਰੀ ਇੱਥੋਂ, ਕੱਲ੍ਹ ਲਾਈਟ 'ਚ ਸ਼ਾਇਦ ਲੱਗ ਜੇ ਤੇ ਫਿਰ ਇੱਥੇ ਬੰਨਾ ਲਾ ਦਾਂਗੇ। ਉਵੇਂ ਕਰੀ ਜਾਂਦਾ ਸਪਰੇਅ, ਸਪਰੇਅ ਵੀ ਕਰਤੀ ਵੀ ਸਟਾਰਟ ਅੱਜ ਤੋਂ ਆਪਾਂ, ਗੁੱਲੀ ਡੰਡੇ ਵਾਲੀ ਤੇ ਬਾਥੂ ਵਾਲੀ। ਜਦੋਂ ਐ ਗਾਹਾਂ ਪਾਣੀ ਲੱਗਦਾ ਉੱਧਰ ਤੇ ਇੰਨਾ ਇੰਨਾ ਹੁੰਦਾ, ਉਹਦੇ ਕਿੰਨਾ ਖਾਲ ਭਰਿਆ ਸੀ, ਦੇਹ ਚ ਲਾਇਆ ਸੀ।
ਲਓ ਜੀ, ਅਗਲੇ ਦਿਨ ਦੀ ਸ਼ੁਰੂਆਤ ਹੋ ਗਈ ਤੇ ਆਪਾਂ ਕੋਰ ਲਾਈ ਜਾਂਦੇ ਆ। ਆਹ ਇੱਕ ਕਿਆਰਾ ਰਹਿ ਗਿਆ, ਇਹ 'ਚ ਕਰਦੇ ਆ ਨੱਕਾ। ਇਹ ਕੱਲ੍ਹ ਨੂੰ ਲੱਗੂ, ਅੱਜ ਲਾਈਟ 'ਚ ਲੱਗਦਾ ਨਹੀਂ ਜੀ। ਆਹ ਕਿਆਰਾ ਭਰ ਗਿਆ, ਇੱਥੇ ਤਾਈਂ ਲੱਗ ਗਿਆ ਪਾਣੀ। ਦੋ ਕਿਆਰੇ ਅੱਜ ਲੱਗ ਗਏ, ਤਿੰਨ ਕੱਲ੍ਹ ਲੱਗ ਗਏ ਸੀ, ਆਹ ਇੱਕ ਰਹਿ ਗਿਆ ਵੱਡਾ ਕਿਆਰਾ। ਇਹ ਅੱਜ ਲੱਗਣਾ ਨਹੀਂ ਕਿਉਂਕਿ 2:30 ਵੱਜ ਗਏ। ਆਪਾਂ ਘਰੋਂ ਆਉਣ 'ਚ ਹੀ ਲੇਟ ਹੋ ਗਏ। ਆਹ ਕਿਆਰਾ ਤਾਂ ਪਹਿਲਾਂ ਹੀ ਲੱਗਿਆ ਪਿਆ, ਸਿੰਮੀ ਜਾਂਦਾ ਪਾਣੀ ਵੱਟ 'ਚ। ਸੋ ਨਿਕਲ ਜੂ ਇਹ 'ਚ ਸੁੱਕੇ 'ਚ। ਬਾਹਲਾ ਭਰ ਗਿਆ, ਮਗਰ ਜਾ ਕੇ ਦੇਣੇ ਆ, ਕਰਦੇ ਆ ਇੱਧਰ ਪਾਣੀ, ਕੱਢਦੇ ਆ ਕਿਆਰੇ 'ਚ ਪਾਣੀ। ਉਹ ਕਿਆਰਾ ਭਰ ਗਿਆ ਫੁੱਲ, ਮਾੜੀ ਜਿਹੀ ਦੌੜੀ ਰਹਿੰਦੀ ਸੀਗੀ। ਮੈਂ ਤਾਂ ਵੱਢਣਾ ਸੀਗਾ ਉੱਧਰ ਪਾਣੀ, ਫਿਰ ਮੈਂ ਵੱਢਣ ਤੋਂ ਟਾਲ ਹੀ ਕਰਤੀ, ਵਾਪਸੀ ਬੰਦ ਕਰਤਾ ਵੱਢ ਕੇ। ਉਹ ਥੋੜ੍ਹੀ ਜਿਹੀ ਦੌਗੀ ਰਹਿੰਦੀ ਵੱਟ ਨਾਲ, ਉੱਚਾ ਥਾਂ ਸੀ, ਮੈਂ ਚਲੋ ਲੱਗ ਜੂਗਾ। ਆਪਾਂ ਆਹ ਕਿਆਰੇ 'ਚ ਵੱਢਤਾ ਪਾਣੀ ਤੇ ਆਹੀ ਕਿਆਰਾ ਰਹਿ ਗਿਆ, ਅੱਜ ਲੱਗਦਾ ਨਹੀਂ, ਕੱਲ੍ਹ ਨੂੰ ਟਾਈਮ ਨਾਲ ਲੱਗ ਹੀ ਜਾਊਗਾ। ਤੇ ਕੱਲ੍ਹ ਨੂੰ ਇਹ ਫਾਈਨਲ ਹੋ ਜੂ ਇੱਧਰਲੀ ਕੋਰ, ਫਿਰ ਰਹਿ ਜੂ ਪਰਲੀ ਨਹਿਰ ਵਾਲੀ। ਉਹ ਕਿਆਰੇ 'ਚ ਦੇਖ ਕੇ ਹੁਣ ਕਿੰਨਾ ਕੁ ਪਾਣੀ ਖੜਾ। ਤੇ ਅੱਜ ਦੇ ਵਲੌਗ ਨੂੰ ਬਈ ਇੱਥੇ ਹੀ ਕਰਦੇ ਆ ਸਮਾਪਤ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਬਈ। ਮਿਲਦੇ ਆ ਕਿਸੇ ਨਵੇਂ ਦਿਨ ਤੇ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ ਜੀ।